ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕੁਰਕੀ ਕਿਸੇ ਹਾਲਤ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਵਰੰਟ ਕਬਜ਼ਾ ਨਹੀਂ ਹੋਣ ਦਿਆਂਗੇ, ਵਰੰਟ ਕਬਜ਼ਾ ਨਹੀਂ ਹੋਣ ਦਿਆਂਗੇ। ਸਰਕਾਰਾਂ ਤੋਂ ਨਾ ਚੋਰ ਕਰੋ, ਆਪਣੀ ਰਾਖੀ ਆਪ ਕਰੋ। ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਕਰਨ ਵਾਸਤੇ ਤਹਿਸੀਲਦਾਰ ਨੂੰ ਲਿਖਿਆ, ਤਹਿਸੀਲਦਾਰ ਨੇ ਅੱਗੇ ਲਿਖਿਆ, ਉਸ ਨੂੰ ਰੋਕਣ ਵਾਸਤੇ ਇਕੱਠੇ ਹੋਏ ਆ। ਜਿਹੜੇ ਬਾਦਲ ਸਾਹਿਬ ਨੇ ਦੇ ਵਿੱਚੋਂ ਨੇ ਥੋੜੀ ਜ਼ਮੀਨ ਹੈ, ਕਿੱਲਾ ਡੇਢ ਕਿੱਲਾ ਸ਼ਾਇਦ, ਮੈਨੂੰ ਲੱਗਦਾ ਚਾਰ ਬੇਟੇ ਨੇ ਇਹਨਾਂ ਦੇ, ਜਿਹਦੇ ਵਿੱਚੋਂ ਇੱਕ ਦੀ ਇਹ ਕੋਠੀ ਆ, ਜਿਹਨੇ ਕੋਈ ਸਮਾਂ ਪਹਿਲਾਂ ਇੱਥੇ ਬਾਈ ਲੱਖ ਦਾ ਲੋਨ ਅਪਰੂਵ ਕਰਾਇਆ ਸੀ। ਬਾਈ ਲੱਖ ਦਾ ਲੋਨ ਇਹਨਾਂ ਨੇ ਲਿਆ ਸੀ। ਉਹਦੇ ਵਿੱਚੋਂ ਇਹਨਾਂ ਦੇ ਦੱਸਣ ਮੁਤਾਬਕ ਅਠਾਰਾਂ ਲੱਖ ਰੁਪਈਆ ਇਹਨਾਂ ਨੇ ਉਸ ਬੈਂਕ ਨੂੰ ਵਾਪਸ ਕੀਤਾ। ਉਹ ਚੌਦਾਂ ਲੱਖ ਰੁਪਈਆ ਬਣਾਉਂਦੇ ਨੇ ਵੀ ਚੌਦਾਂ ਲੱਖ ਇਹਨਾਂ ਨੇ ਵਾਪਸ ਕੀਤਾ, ਪਰ ਜਿਹੜੀ ਅੱਜ ਦੀ ਰਕਮ ਖੜੀ ਹੈ ਸਾਰੇ।
ਚਲੋ ਚਲੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਅਮਰਜੀਤ ਸਿੰਘ ਦੇ ਘਰ ਅੱਗੇ ਉਹਨਾਂ ਦੀ ਕੁਰਕੀ ਹੋਣ ਸੰਬੰਧੀ ਘਰ ਦੀ ਪ੍ਰਸ਼ਾਸਨ ਨੇ ਨੋਟਿਸ ਕੱਢਿਆ ਸੀ। ਉਸ ਸੰਬੰਧੀ ਭਾਰਤੀ ਕਿਸਾਨ ਯੂਨੀਅਨ ਦੇ ਸਾਰੇ ਆਗੂ, ਬਲਾਕ ਆਗੂ।
ਇੱਥੇ ਮੌਜੂਦ ਨੇ। ਆਪਾਂ ਕਿਹਨਾਂ ਨਾਲ ਗੱਲਬਾਤ ਕਰ ਰਹੇ, ਸਾਡੇ ਨਾਲ ਮੌਜੂਦ ਨੇ ਭਗਤ ਸਿੰਘ ਛੰਨਾ ਜੀ। ਭਗਤ ਸਿੰਘ ਜੀ, ਦੱਸੋਗੇ ਅੱਜ ਜਿਹੜਾ ਸਾਰਾ ਮਸਲਾ ਹੈ, ਕੀ ਧਰਨਾ ਲਾਇਆ ਗਿਆ ਇਸ ਸੰਬੰਧ 'ਚ?
ਇਹ ਕਈ ਸਾਲ ਪਹਿਲਾਂ ਇਹਨਾਂ ਨੇ ਲੋਨ ਲਿਆ ਸੀ ਕੋਠੀ ਪਾਉਣ ਵਾਸਤੇ ਬਾਈ ਲੱਖ ਰੁਪਏ ਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਪਰਿਵਾਰ ਦੇ ਦੱਸਣ ਮੁਤਾਬਕ ਇਹ ਕਹਿੰਦੇ ਵੀ ਪਰਿਵਾਰ ਕਹਿੰਦਾ ਵੀ ਅਸੀਂ ਅਠਾਰਾਂ ਲੱਖ ਰੁਪਈਆ ਵਾਪਸ ਕੀਤਾ, ਤੇ ਬੈਂਕ ਦੇ ਡਾਕੂਮੈਂਟਾਂ ਮੁਤਾਬਕ ਜਿਹੜਾ ਉਹਨਾਂ ਨੇ ਸਟੇਟਮੈਂਟ ਦਿੱਤੀ ਆ, ਉਹ ਕਹਿੰਦੇ ਵੀ ਸਾਡੇ ਕੋਲ ਚੌਦਾਂ ਲੱਖ ਰੁਪਈਆ ਵਾਪਸ ਕੀਤਾ ਇਹ ਪਰਿਵਾਰ ਨੇ।
ਠੀਕ ਹੈ ਜੀ।
ਹੁਣ ਉਹ ਦੁਬਾਰਾ ਅਸੀਂ ਬੈਂਕ ਮੁਲਾ- ਮੁਲਾਜ਼ਮਾਂ ਨੂੰ ਮਿਲੇ ਸੀ ਇੱਥੇ ਬੈਂਕ ਦੇ ਵਿੱਚ ਜਾ ਕੇ ਮੈਨੇਜਰ ਸਾਹਿਬ ਨੂੰ ਵੀ ਤੁਸੀਂ ਇਹਨਾਂ ਦਾ ਪੈਸਾ ਕੁਛ ਭਰਾ ਕੇ ਕੁਛ ਇਹਨਾਂ ਨੂੰ ਛੋਟ ਕਰ ਦਿਓ ਤੇ ਭਰਾ ਕੇ ਇਹਨਾਂ ਦਾ ਜਿਹੜਾ ਕੇਸ ਹੈ ਇਹ ਮਤਲਬ ਨਿਬੇੜਿਆ ਜਾਵੇ। ਉਹ ਬੈਂਕ ਮੈਨੇਜਰ ਕਹਿਣ ਲੱਗਿਆ ਵੀ ਜਿਹੜਾ ਖੇਤੀਬਾੜੀ ਕਰਜ਼ਾ ਹੁੰਦਾ ਉਹਤੇ ਤਾਂ ਅਸੀਂ ਕੁਛ ਮਾਫ ਕਰ ਦਿੰਦੇ ਹੁੰਦੇ ਆ, ਵੀ ਜਿਹੜਾ ਇਹ ਹਾਊਸ ਲੋਨ ਹੁੰਦਾ ਇਹ ਤੇ ਕੁਛ ਨਹੀਂ ਮਾਫ ਕਰ ਸਕਦੇ ਅਸੀਂ, ਸਾਡੇ ਵੱਸ ਦੀ ਕੋਈ ਗੱਲ ਨਹੀਂ ਹੈ, ਅਸੀਂ ਕੁਛ ਨਹੀਂ ਕਰ ਸਕਦੇ। ਅੱਜ ਦੀ ਡੇਟ ਦੇ ਵਿੱਚ ਬਾਈ ਲੱਖ ਰੁਪਈਆ ਕਹਿੰਦੇ ਵੀ ਭਰੋ ਤੇ ਬਾਈ ਲੱਖ ਰੁਪਈਆ ਭਰ ਕੇ ਤੇ ਫੇਰ ਅਸੀਂ ਇਹਨਾਂ ਨੂੰ ਜਿਹੜਾ ਕਲੀਅਰੈਂਸ ਸਰਟੀਫਿਕੇਟ ਉਹ ਦੇ ਸਕਦੇ ਹਾਂ। ਨਹੀਂ ਅਗਰ ਭਰਦੇ ਇਹ ਤਾਂ ਜਿਹੜੀ ਕੋਠੀ ਆ, ਕੋਠੀ ਦੇ ਉੱਤੇ ਕਬਜ਼ਾ ਕਰਕੇ ਅਸੀਂ ਕੋਠੀ ਅੱਗੇ ਵੇਚਾਂਗੇ। ਉਹ ਕਿੰਨੇ ਦੀ ਵਿਕਦੀ ਆ, ਕਿੰਨੇ ਨਹੀਂ ਵਿਕਦੀ, ਉਹ ਅਗਲੀ ਗੱਲ ਆ, ਜਿਹੜੀ ਕੋਠੀ ਤੇ ਕਬਜ਼ਾ ਕਰਨ ਦੀ ਗੱਲ ਹੈ।
ਠੀਕ ਹੈ ਜੀ। ਤੁਹਾਡੀ ਅਗਲੀ ਰਣਨੀਤੀ ਕੀ ਹੋਊ ਜੀ?
ਅਗਲੀ ਰਣਨੀਤੀ ਇਹ ਹੈ ਵੀ ਅਸੀਂ ਜੇ ਬੈਂਕ ਦੇ ਅਧਿਕਾਰੀ ਆਉਂਦੇ ਆ ਤੇ ਇੱਥੇ ਕਬਜ਼ਾ ਕੋਠੀ ਤੇ ਅਸੀਂ ਨਹੀਂ ਹੋਣ ਦੇਵਾਂਗੇ।
ਠੀਕ ਹੈ ਜੀ। ਸਵੇਰ ਤੋਂ ਲੈ ਕੇ ਤੁਸੀਂ ਬੈਠੇ ਹੋਗੇ, ਕਿੰਨੇ ਵਜੇ ਤੱਕ ਬੈਠੋਗੇ?
ਅਸੀਂ ਬੈਂਕ ਦੇ ਟਾਈਮ ਤੱਕ ਜੀ।
ਤੇ ਕੋਈ ਆਇਆ ਅੱਜ ਤੱਕ ਹਾਲੇ ਤੱਕ?
ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ।
ਕੋਈ ਨਹੀਂ ਆਇਆ ਜੀ।
ਨਹੀਂ ਆਇਆ।
ਠੀਕ ਹੈ ਜੀ, ਧੰਨਵਾਦ। ਇਹ ਸਨ ਭਗਤ ਸਿੰਘ ਛੰਨਾ ਜੀ। ਇਸ ਮੌਕੇ ਤੇ ਕਿਸਾਨ ਆਗੂ ਜਰਨੈਲ ਸਿੰਘ ਜਵੰਦਾ ਪਿੰਡੀ, ਜਰਨੈਲ ਸਿੰਘ ਬਾਦਰਾ, ਭੁਪਿੰਦਰ ਸਿੰਘ ਧਨੌਲਾ, ਲਖਵੀਰ ਕੌਰ, ਕਮਲਜੀਤ ਕੌਰ, ਅਮਰਜੀਤ ਕੌਰ ਬਰਬਰ ਤੇ ਭਾਰੀ ਗਿਣਤੀ ਵਿੱਚ ਕਿਸਾਨ ਵੀਰ ਮੌਜੂਦ ਹਨ। ਨਿਰਪਜੀਤ ਸਿੰਘ ਜੀ ਬਡਬਰ ਮਾਸਟਰ ਜੀ, ਕੇਵਲ ਸਿੰਘ ਧਨੌਲਾ।
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਟਾਈਮ ਹੋ ਗਿਆ ਦੁਪਹਿਰ ਦਾ, ਤੇ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਕਿ ਉਹ ਲੰਗਰ ਆ ਜਿਹੜਾ ਛਕਾ ਲਓ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਸਟੇਜ ਦੀ ਅਗਲੀ ਕਾਰਵਾਈ ਉਹ ਸ਼ੁਰੂ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਲੰਗਰ ਆਰਾਮ ਨਾਲ ਛਕੋ ਬਹਿ ਕੇ, ਤੇ ਵਲੰਟੀਅਰਾਂ ਨੂੰ ਬੇਨਤੀ ਹੈ ਕਿ ਲੰਗਰ ਛਕਾਉਣ ਦੀ ਕਿਰਪਾਲਤਾ ਕਰਨ।
ਕੇਵਲ ਸਿੰਘ ਜੀ ਧਨੌਲਾ, ਜਵਾਲਾ ਸਿੰਘ ਬੜਬਰ। ਧੰਨਵਾਦ ਜੀ। ਧਨੌਲਾ ਮੰਡੀ ਤੋਂ ਸੰਜੀਵ ਗਰਗ ਕਾਲੀ ਦੀ ਰਿਪੋਰਟ।